ਤੇ ਲਓ ਜੀ, ਇਹ ਸਿੰਪਲ ਤੇ ਸੋਬਰ ਤਰੀਕੇ ਨਾਲ ਬਣਾਏ ਹੋਏ ਕਰੇਲੇ ਬਹੁਤ ਸੌਖੇ, ਨਾ ਆਲੂਆਂ ਨੂੰ ਕੱਟਣਾ ਤੇ ਨਾ ਤਲਣਾ, ਠੀਕ ਹੈ। ਇੰਨੇ ਵਧੀਆ ਤਰੀਕੇ ਨਾਲ ਬਣਾਏ ਆ ਮੈਂ ਕਰੇਲੇ, ਤੁਸੀਂ ਬਸ ਯਾਦ ਕਰੋਗੇ ਕਿ ਇਹ ਕਰੇਲੇ ਬਹੁਤ ਸੌਖੇ ਤੇ ਵਧੀਆ, ਬੜੇ ਹੀ ਟੇਸਟੀ ਬਣਦੇ ਆ ਗਾਇਜ਼। ਇਹ ਬਣਾਉਣਾ ਤੇ ਮੈਨੂੰ ਜ਼ਰੂਰ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ ਜੀ। ਇੱਧਰ ਬਣਨ ਲੱਗੀ ਸੀ ਚਾਹ, ਆਜੋ ਪੀ ਲਓ ਚਾਹ। ਦੇਖੋ ਚਾਹ ਵਾਈਟ ਵਾਈਟ, ਕਿਉਂਕਿ ਮੈਂ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਮੈਨੂੰ ਨਾ ਤੇਜ਼ ਪੱਤੀ ਦੀ ਚਾਹ ਬਿਲਕੁਲ ਪਸੰਦ ਨਹੀਂ ਹੈਗੀ। ਮੈਨੂੰ ਸ਼ੁਰੂ ਤੋਂ ਆਦਤ ਪਈ ਹੋਈ ਹੈ ਜੀ, ਦੁੱਧ ਪੀਵਾਂਗੀ ਤੇ ਫਿੱਕਾ ਪੀਵਾਂਗੀ। ਵੈਸੇ ਤਾਂ ਮੈਂ ਦੁੱਧ ਪੀਂਦੀ ਨਹੀਂ, ਜੇ ਪੀਂਦੀ ਹਾਂ ਤੇ ਫਿੱਕਾ, ਤੇ ਚਾਹ ਪੀਂਦੀ ਹੁੰਦੀ ਹਾਂ ਤੇ ਬਿਲਕੁਲ ਚਿੱਟੀ। ਮੈਨੂੰ ਚਾਹ ਚਿੱਟੀ ਪਸੰਦ ਹੈ। ਤੇ ਇੱਧਰ ਬਣਾਉਣ ਲੱਗੀ ਸੀ ਮੈਂ ਕਰੇਲੇ। ਬਹੁਤ ਦਿਨ ਹੋ ਗਏ ਸੀ ਮੈਂ ਕਰੇਲਿਆਂ ਦੀ ਨਾ ਕੋਈ ਵੀਡੀਓ ਬਣਾਈ, ਨਾ ਹੀ ਕਰੇਲੇ ਬਣਾਏ ਸੀ। ਤੇ ਅੱਜ ਮੈਂ ਲਏ ਸੀਗੇ ਕਰੇਲੇ, ਬੜੀ ਮੁਸ਼ਕਲ ਨਾਲ ਮਿਲੇ ਹੈ, ਕਿਉਂਕਿ ਸਬਜ਼ੀਆਂ ਦੀ ਇੰਨੀ ਮਹਿੰਗਾਈ ਹੋ ਚੁੱਕੀ ਹੈ ਨਾ, ਬਹੁਤ ਮਹਿੰਗੀਆਂ ਹੋ ਚੁੱਕੀਆਂ ਸਬਜ਼ੀਆਂ। ਤੇ ਮੈਂ ਇੱਧਰ ਲਏ ਸੀ ਕਰੇਲੇ। ਆ ਦੇਖੋ ਜੀ, ਛੋਟੇ ਛੋਟੇ ਕਰੇਲੇ, ਜਿੱਦਾਂ ਦੇ ਵੀ ਮੈਨੂੰ ਮਿਲੇ ਮੈਂ ਲੈ ਲਏ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ ਜੀ। ਪਹਿਲਾਂ ਵੀ ਮੈਨੂੰ ਇੱਕ ਵੀਡੀਓ 'ਚ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਜੀ ਤੁਸੀਂ ਕਰੇਲੇ ਨਹੀਂ ਧੋਂਦੇ। ਮੈਂ ਬਿਨਾਂ ਧੋਤੇ ਜੀ ਕੋਈ ਕੰਮ ਨਹੀਂ ਕਰਦੀ, ਕੋਈ ਸਬਜ਼ੀ ਨਹੀਂ ਬਣਾਉਂਦੀ ਹੁੰਦੀ। ਮੈਂ ਤੇ ਹੱਥ ਵੀ ਹਮੇਸ਼ਾ ਧੋ ਕੇ ਤੇ ਬਹੁਤ ਸਾਫ਼ ਸਫਾਈ ਨਾਲ ਕੰਮ ਕਰਦੀ ਹਾਂ ਜੀ। ਬਾਕੀ ਤੁਹਾਨੂੰ ਪਤਾ ਆਪੇ ਖਾਣਾ ਹੁੰਦਾ ਤੇ ਜੇ ਆਪਾਂ ਸਫਾਈ ਦਾ ਸਫਾਈ ਦੀ ਵਰਤੋਂ ਨਹੀਂ ਕਰਾਂਗੇ ਤੇ ਆਪਾਂ ਖਾਵਾਂਗੇ ਕਿੱਦਾਂ, ਠੀਕ ਹੈ ਨਾ ਜੀ। ਤੇ ਗਾਇਜ਼, ਇੱਧਰ ਬਣਾਉਣ ਲੱਗੀ ਸੀ ਮੈਂ ਕਰੇਲੇ। ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵੀਡੀਓ ਸ਼ੇਅਰ ਕਰਦੀ ਹਾਂ, ਨਾਲੇ ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਸਾਰੀਆਂ ਵੀਡੀਓ ਦੇਖੀਆਂ ਮੈਂ ਕਰੇਲੇ ਦੀ ਵੀਡੀਓ ਤੇ ਤੁਸੀਂ ਮੈਨੂੰ ਬਹੁਤ ਸਾਰੇ ਪਿਆਰ ਦਿੱਤੇ। ਬਹੁਤ ਅੱਛਾ ਲੱਗਦਾ ਜਦੋਂ ਮੈਨੂੰ ਕੋਈ ਇੰਨਾ ਅੱਛਾ ਪਿਆਰ ਦਿੰਦਾ, ਫਿਰ ਮੇਰਾ ਮਨ ਵੀ ਕਰਦਾ ਕਿ ਮੈਂ ਹਾਂ ਇਹ ਚੀਜ਼ ਬਾਰੇ ਮੈਂ ਤੁਹਾਨੂੰ ਫੇਰ ਕੁਝ ਦੱਸਾਂ, ਕਿਉਂਕਿ ਮੈਂ ਮਸਾਲੇ ਵਾਲੇ ਕਰੇਲੇ ਕਦੇ ਨਹੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਅੱਜ ਬਣਾਉਂਗੀ ਮੈਂ ਮਸਾਲੇ ਵਾਲੇ ਕਰੇਲੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਕਰੇਲਿਆਂ ਨੂੰ ਹੁਣ ਆਪਾਂ ਕੱਟ ਲੈਂਦੇ ਹਾਂ, ਚਾਹ ਪੀ ਲਈਏ ਪਹਿਲਾਂ, ਫਿਰ ਬਾਕੀ ਜਿੱਦਾਂ ਵੀ ਬਣਾਉਂਗੀ। ਇਹਨਾਂ ਦਾ ਛਿਲਕਾ ਲਾਹ ਕੇ, ਛਿਲਕਾ ਵੀ ਨਹੀਂ ਮੈਂ ਕਦੀ ਸੁੱਟਦੀ ਹੁੰਦੀ, ਧੋ ਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਥੋੜਾ ਸੁਕਾ ਲਾਂਗੀ, ਫਿਰ ਇਹਨਾਂ ਨੂੰ ਕਟਿੰਗ ਕਰਕੇ ਆਪਾਂ ਧੁੱਪ ਲਵਾਵਾਂਗੇ, ਫਿਰ ਬਣਾਉਂਦੇ ਆ ਜੀ। ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਆ, ਬਾਕੀ ਤੁਸੀਂ ਬਣੇ ਰਹੋ। ਆਪਾਂ ਚਾਹ ਪੀ ਲੈਣੇ, ਜਿੰਨੇ ਪੀਣੀ ਆਓ ਜੀ, ਚਾਹ ਪਿਆਉਂਦੇ ਹਾਂ। ਤੇ ਲਓ ਜੀ, ਇੱਧਰ ਪੀਣ ਲੱਗੇ ਸੀ ਸਰਦਾਰ ਜੀ ਚਾਹ ਤੇ ਮੈਂ ਕੱਟਣ ਲੱਗੀ ਸੀ ਕਰੇਲੇ, ਨਾਲ ਸਰਦਾਰ ਜੀ ਖਾ ਰਹੇ ਬ੍ਰੈਡ ਪਕੌੜੇ।
ਸਾਡੇ ਲਈ ਨਾ ਬੋਲ।
ਬੋਲ ਲੈਂਦੀ ਆ ਮੈਂ ਕਿਹਾ,
ਹੂੰ।
ਨਾਲੇ ਚਾਹ, ਮੈਂ ਤੇ ਚਾਹ ਹੀ ਪੀਵਾਂਗੀ, ਮੈਂ ਤੇ ਖਾਂਦੀ ਨਹੀਂ। ਪਾਦਾ ਤੇਰੀ ਵੀ ਅੰਮ੍ਰਿਤ ਪਾਦਾ ਚਾਹ?
ਪਾ ਦੋ ਸਟੀਲ ਦੇ ਗਲਾਸ 'ਚ।
ਸਟੀਲ ਦੇ ਗਲਾਸ ਪਾਣਾ। ਮੈਂ ਕਿਹਾ ਸਿੰਘ ਪਾਪਾ ਦਾ ਇੱਧਰ ਆ ਗਏ ਡੈਡੀ ਜੀ, ਸਾਨੂੰ ਪਤਾ ਨਹੀਂ ਸੀ, ਅਸੀਂ ਆਪਣੇ ਲਈ ਚਾਹ ਬਣਾਈ ਸੀਗੀ।
ਹੂੰ ਅੱਗੇ ਅੱਗੇ ਕੌਣ? ਆਈ ਤਾਂ ਸਰਪ੍ਰਾਈਜ਼ ਤੁਹਾਨੂੰ।
ਅੱਛਾ, ਸਰਪ੍ਰਾਈਜ਼ ਦਿੱਤਾ ਇਹਨਾਂ ਨੇ।
ਫੋਨ ਨਹੀਂ ਚੱਕਿਆ ਇਸੇ ਕਰਕੇ।
ਹਾਂਜੀ, ਤਾਂ ਹੀ
ਫੋਨ ਨਹੀਂ ਚੱਕਿਆ।
ਫੋਨ ਕਰਿਆ ਤਾਂ ਸੀ ਪਾਪਾ ਨੇ।
ਫੋਨ ਚੱਕਿਆ ਆਪਾਂ। ਤੁਸੀਂ ਖਾ ਰਹੇ ਹੋ ਪਕੌੜੇ ਬਣਾ ਬਣਾ ਕੇ, ਆਪਾਂ ਤਾਂ ਹੀ ਫੋਨ ਚੱਕਿਆ। ਚਲੋ ਨਾ ਨਾ, ਕੋਈ ਗੱਲ, ਆਪਾਂ ਤਾਂ ਖਾਦੇ ਹੀ।
ਪਹਿਲਾਂ ਫੋਨ ਕਰ ਦਿੰਦੇ ਸੀ, ਤੁਹਾਡੇ ਲਈ ਵੀ ਬਣਾ ਲੈਂਦੇ।
ਆ ਹੁਣੀ ਤਾਂ ਕੀਤਾ ਮਾਰ ਚੰਦਰ ਕਹਿੰਦੀ ਆਣਗੇ।
ਕਹਤੇ ਚੰਨੇ ਉਹ ਇੱਥੇ ਤੁਹਾਡੀ।
ਪਾਣੀ ਪੀਣਾ?
ਕੁਛ ਨਹੀਂ ਪੀਣਾ।
ਕੋਲਡ ਡਰਿੰਕ, ਚਾਹ?
ਕੁਛ ਨਹੀਂ, ਕੁਛ ਨਹੀਂ।
ਚਾਹ ਪੀਓ ਫਿਰ।
ਹਾਂ, ਚਾਹ ਪੀ ਲਾਂਗੇ, ਕੋਈ ਨਹੀਂ, ਉਹ ਵੀ ਠਹਿਰ ਕੇ ਦਸ ਮਿੰਟ।
ਤੇ ਲਓ ਜੀ, ਆ ਦੇਖੋ, ਜਿਹੜੇ ਆਪਾਂ ਕਰੇਲੇ ਧੋਤੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਵਿੱਚੋਂ ਜਿਹੜੇ ਬੀਜ ਸੀ ਮੈਂ ਕੱਢ ਦਿੱਤੇ ਨੇ, ਠੀਕ ਹੈ। ਮੈਂ ਗੋਲ-ਗੋਲ ਤਰੀਕੇ ਨਾਲ ਕੱਟ ਲਏ ਨੇ ਤੇ ਇਹਦਾ ਜਿਹੜਾ ਵਧੀਆ ਜਿਹਾ ਛਿਲਕਾ ਸੀ ਨਾ, ਉਹ ਵੀ ਦੇਖੋ ਮੈਂ ਰੱਖ ਲਿਆ। ਇਹ ਬਿਲਕੁਲ ਮਸਾਲੇ ਦੇ ਵਿੱਚ ਕੰਮ ਆਏਗਾ, ਬਿਲਕੁਲ ਨਹੀਂ ਸੁੱਟਣਾ ਚਾਹੀਦਾ। ਹੁਣ ਇਹਨਾਂ ਨੂੰ ਆਪਾਂ ਲਾ ਦਿੰਨੇ ਆ ਨਮਕ। ਨਮਕ ਲਾ ਦਿੰਨੇ ਆ ਤਾਂ ਕਿ ਜਿਹੜਾ ਪਾਣੀ ਹੋਏਗਾ ਨਾ, ਕੜੋ ਕੋੜਾ ਪਾਣੀ ਹੁੰਦਾ, ਸਾਰਾ ਇੱਕਦਮ ਇਹਦਾ ਮਤਲਬ ਹੋ ਜਾਏਗਾ, ਆਪਣੇ ਆਪ ਹੀ ਪਾਣੀ ਅਲੱਗ ਤੋਂ ਹੋ ਜਾਏਗਾ। ਨਮਕ ਰਲਾ ਦੇਣਾ ਆਪਾਂ ਚੰਗੀ ਤਰ੍ਹਾਂ, ਠੀਕ ਹੈ ਜੀ। ਆ ਦੇਖੋ, ਨਮਕ ਰਲਾ ਕੇ ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਨਾ, ਇੱਕ ਦੋ ਘੰਟੇ ਲਈ ਜਾਂ ਘੰਟਾ ਕੁ ਲਈ ਧੁੱਪੇ ਰੱਖ ਦਾਂਗੇ। ਬਸ ਆ ਚੰਗੀ ਤਰ੍ਹਾਂ ਨਮਕ ਰਲਾ ਕੇ ਫਿਰ ਰੱਖਦੇ ਹਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਆਪਾਂ ਕੱਟਣ ਤੋਂ ਬਾਅਦ ਵੀ ਧੋਣਾ। ਨਹੀਂ ਜੀ, ਆਪਾਂ ਕੱਟਣ ਤੋਂ ਪਹਿਲਾਂ ਧੋਨੇ ਆ ਕਰੇਲਿਆਂ ਨੂੰ, ਬਾਅਦ ਚੋਂ ਨਹੀਂ ਆਪਾਂ ਧੋਂਦੇ ਹੈਗੇ, ਠੀਕ ਹੈ। ਹੁਣ ਆ ਦੇਖੋ ਜੀ, ਨਮਕ ਲਾਤਾ। ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਥੋੜਾ ਧੁੱਪ ਦੇ ਵਿੱਚ ਰੱਖ ਦਿੰਦੇ ਹਾਂ। ਤੇ ਲਓ ਜੀ, ਆ ਦੇਖੋ, ਆਪਾਂ ਕਰੇਲਿਆਂ ਲਈ ਮਸਾਲਾ ਕਰ ਰਹੇ ਹਾਂ ਤਿਆਰ। ਕਰੇਲੇ ਸਾਡੇ ਦੋ ਤਿੰਨ ਘੰਟੇ ਹੋ ਗਏ ਨੇ। ਆ ਦੇਖੋ ਜੀ, ਮੈਂ ਲੈ ਲਏ ਨੇ ਪਿਆਜ਼। ਪਿਆਜ਼ ਚਾਹੇ ਤੁਸੀਂ ਛੋਟੇ ਕੱਟ ਲਓ, ਚਾਹੇ ਲੰਬੇ, ਠੀਕ ਹੈ ਜੀ। ਮੈਂ ਇਹਨਾਂ ਨੂੰ ਦੂਸਰਾ ਮਤਲਬ ਗ੍ਰਾਈਂਡ ਕਰਕੇ ਮਸਾਲਾ ਜਿਹੜਾ ਬਣਾਉਂਦੇ ਨੇ, ਉਹ ਬਣਾਉਂਗੀ। ਤੇ ਆਹ ਲੈ ਲਏ ਨੇ ਮੈਂ ਦੋ ਟਮਾਟਰ, ਇਹ ਲੈ ਲਿਆ ਮੈਂ ਲਸਣ, ਆਹ ਲੈ ਲਈਆਂ ਹਰੀਆਂ ਮਿਰਚਾਂ। ਹੁਣ ਟਮਾਟਰ ਇਹਦਾ, ਸੌਰੀ, ਅਦਰਕ ਦਾ ਆਪਾਂ ਛਿਲਕਾ ਲਾਹ ਲੈਂਦੇ ਹਾਂ, ਠੀਕ ਹੈ। ਅੱਜ ਕੱਲ੍ਹ ਤਾਂ ਨਵਾਂ ਹੀ ਆ ਰਿਹਾ। ਜੇਕਰ ਤੁਹਾਡੇ ਕੋਲ ਪੇਸਟ ਹੈਗਾ ਨਾ ਲਸਣ ਅਦਰਕ ਦਾ, ਤੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਛਿਲਕਾ ਲਾਹ ਕੇ ਹੁਣ ਇਹਨੂੰ ਵੀ ਆਪਾਂ ਇਹਦਾ ਪੇਸਟ ਬਣਾ ਲਾਂਗੇ ਅਲੱਗ ਤੋਂ ਦੋਨਾਂ ਦਾ, ਲਸਣ ਤੇ ਅਦਰਕ ਦਾ, ਟਮਾਟਰ ਦਾ ਅਲੱਗ। ਬਾਕੀ ਜਿੱਦਾਂ ਬਣਾਉਂਦੀ ਆ ਨਾ ਮੈਂ, ਉਸ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਕਿਹੜੇ ਤਰੀਕੇ ਨਾਲ ਬਣਾਉਣੀ ਹੈ। ਬਹੁਤ ਸੌਖਾ ਤਰੀਕਾ, ਕੋਈ ਔਖਾ ਨਹੀਂ ਹੈਗਾ। ਔਰ ਇਹਨਾਂ ਕਰੇਲਿਆਂ ਦੇ ਨਾਲ, ਸਬਜ਼ੀ ਨਾਲ ਬਹੁਤ ਸਵਾਦ ਰੋਟੀ ਲੱਗਦੀ ਹੈ। ਰੋਟੀ, ਫੁਲਕਾ, ਪਰੌਂਠੀ, ਜੋ ਵੀ ਤੁਸੀਂ ਖਾਣਾ ਚਾਹੋ ਤੇ ਖਾ ਸਕਦੇ ਹੋ, ਠੀਕ ਹੈ ਜੀ। ਮੈਂ ਇੱਧਰ ਮਸਾਲਾ ਤਿਆਰ, ਇੱਧਰ ਕਰ ਲਈ ਆਪਾਂ ਤਿਆਰੀਆਂ ਕਰੇਲੇ ਬਣਾਉਣ ਦੀਆਂ। ਦੇਖੋ, ਆਪਾਂ ਪਹਿਲਾਂ ਨਾ ਸਭ ਤੋਂ ਪਹਿਲਾਂ ਤੇਲ ਰੱਖ ਲਿਆ, ਕਰੇਲਿਆਂ ਨੂੰ ਆਪਾਂ ਲਾ ਲਿਆ ਸੀ ਨਮਕ। ਸਾਡੇ ਕਰੇਲੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪਾਣੀ ਛੱਡ ਗਏ ਨੇ। ਹੁਣ ਸਾਡਾ ਤੇਲ ਗਰਮ ਹੋ ਜੇ ਤੇ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਕਰ ਲਾਂਗੇ ਕਰੇਲਿਆਂ ਨੂੰ ਫਰਾਈ, ਠੀਕ ਹੈ। ਜਿਹੜੇ ਆਲੂ ਪਾਉਂਗੀ ਮੈਂ ਵਿੱਚ ਜ਼ਰੂਰ ਪਾਉਂਗੀ, ਆਲੂ ਪਾਣੇ ਤੇ ਬਿਲਕੁਲ ਦੂਸਰੇ ਆਲੂ ਨਹੀਂ ਪਾਉਂਗੀ। ਤੁਹਾਨੂੰ ਮੈਂ ਦੱਸਦੀ ਹਾਂ, ਇਹ ਵਾਲੇ ਆਲੂ ਤੁਹਾਨੂੰ ਥੋੜੇ ਟੇਸਟੀ ਲੱਗਣਗੇ ਆਲੂ ਪਾ ਕੇ। ਤੇ ਆਪਣੇ ਅਲੱਗ ਸੇ ਤਰੀਕੇ ਨਾਲ ਬਣਾਉਣ ਲੱਗੀ ਅੱਜ ਮਸਾਲਾ ਕਰੇਲੇ, ਤੁਸੀਂ ਜ਼ਰੂਰ ਬਣਾਇਓ ਮੇਰੇ ਕਹਿਣੇ ਤੇ। ਤੇਲ ਹੋ ਜਾਵੇ ਗਰਮ, ਕਿਉਂਕਿ ਸਰੋਂ ਦਾ ਤੇਲ ਨਾ ਥੋੜਾ ਗਰਮ ਹੋਣ 'ਚ ਥੋੜਾ ਟਾਈਮ ਲੈਂਦਾ। ਤੇ ਲਓ ਜੀ, ਤੇਲ ਹੋ ਗਿਆ ਗਰਮ। ਹੁਣ ਆਪਾਂ ਇਹਨਾਂ ਨੂੰ ਆਪਣੇ ਕਰੇਲਿਆਂ ਨੂੰ ਵਿੱਚ ਪਾ ਦਿੰਦੇ ਹਾਂ ਫਰਾਈ ਹੋਣ ਲਈ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਕਰ ਲਾਂਗੇ ਫਰਾਈ। ਤੇ ਜਿਹੜੇ ਆਪਾਂ ਛਿਲਕੇ ਸੀਗੇ ਨਾ, ਇਹਨਾਂ ਨੂੰ ਆਪਾਂ ਨਚੇੜ ਲੈਣਾ, ਠੀਕ ਹੈ। ਆ ਦੇਖੋ, ਇਹਨਾਂ ਨੂੰ ਆਪਾਂ ਵਿੱਚ ਪਾ ਦੇਣਾ ਤੇ ਹਿਲਾ ਦਾਂਗੇ ਇਹਨਾਂ ਨੂੰ, ਇਸ ਤਰ੍ਹਾਂ ਹਿਲਾ ਦੇਣੇ। ਤੇਲ ਮੈਂ ਖੁੱਲਾ ਤਾਂ ਪਾਇਆ ਸੀ ਕਿ ਫਰਾਈ ਅੱਛੀ ਤਰ੍ਹਾਂ ਹੋ ਜਾਣ। ਆ ਦੇਖੋ, ਹੁਣ ਇਹ ਥੱਲੇ ਜਿਹੜਾ ਪਾਣੀ ਰਹਿ ਗਿਆ ਨਾ, ਤੇ ਇਹਨੂੰ ਵੀ ਆਪਾਂ ਇੱਦਾਂ ਨਚੇੜ ਲਾਂਗੇ, ਕਿਉਂਕਿ ਜਿਹੜਾ ਨਮਕ ਲਾਇਆ ਹੁੰਦਾ ਨਾ ਤੇ ਕੌੜਾ ਪਾਣੀ ਨਿਕਲ ਜਾਂਦਾ। ਆਹ ਦੇਖੋ ਕਿੰਨਾ ਪਾਣੀ ਨਿਕਲਦਾ, ਇਹ ਸਾਰਾ ਕੌੜਾ ਪਾਣੀ ਨਿਕਲ ਜਾਂਦਾ।
ਇਹ ਪਾਣੀ ਸਾਰਾ ਕੱਢ ਲੈਣਾ ਆਪਾਂ। ਇਹਦਾ ਜਿਹੜਾ ਕੜਵਾਪਣ ਹੈ ਨਾ ਛਿਲਕਿਆਂ ਦਾ, ਇਹ ਛਿਲਕੇ ਬਹੁਤ ਤਾਕਤਵਰ ਹੁੰਦੇ ਆ, ਇਸ ਕਰਕੇ ਇਹ ਛਿਲਕਿਆਂ ਨੂੰ ਕਦੀ ਵੀ ਨਾ ਸੁੱਟਿਆ ਕਰੋ, ਇਹ ਮਸਾਲੇ ਦੀ ਤਰ੍ਹਾਂ ਯੂਜ਼ ਹੋ ਸਕਦੇ ਆ। ਲਓ ਜੀ, ਇਹਨੂੰ ਆਪਾਂ ਰੱਖ ਲਾਂਗੇ, ਇਹ ਆਪਾਂ ਪਾਣੀ ਡੋਲ ਦਾਂਗੇ। ਤੇਰੀ ਕੀ ਜੈ। ਲਓ ਜੀ, ਉਹ ਆਪਾਂ ਸਾਫ਼ ਕਰ ਲਾਂਗੇ। ਇਹਦੇ ਵਿੱਚ ਜਿਹੜੇ ਫਰਾਈ ਹੋਣਗੇ ਨਾ ਕਰੇਲੇ, ਉਹ ਆਪਾਂ ਇਹਨਾਂ 'ਚ ਕੱਢ ਲਾਂਗੇ। ਆਪਾਂ ਚੰਗੀ ਤਰ੍ਹਾਂ ਫਰਾਈ ਕਰਨੇ ਆ, ਫਿਰ ਸਾਨੂੰ ਬਿਲਕੁਲ ਵੀ ਟਾਈਮ ਨਹੀਂ ਲੱਗਦਾ ਬਾਅਦ ਚੋਂ ਬਣਾਉਣ ਲੱਗਿਆ ਨਾ, ਬਸ ਫਰਾਈ ਕੀਤਿਆਂ ਦਾ ਇਹ ਫਾਇਦਾ ਹੋ ਜਾਂਦਾ। ਲਓ ਜੀ, ਆ ਦੇਖੋ ਤੁਸੀਂ ਕਰੇਲੇ ਚੰਗੀ ਤਰ੍ਹਾਂ ਆ ਦੇਖੋ ਫਰਾਈ ਹੋ ਗਏ ਨੇ। ਆ ਦੇਖੋ ਹੋ ਗਏ ਨੇ ਨਾ, ਫਰਾਈ ਹੋ ਗਏ ਨੇ। ਹੁਣ ਇਹਨਾਂ ਨੂੰ ਆਪਾਂ ਇੱਦਾਂ ਕਰਕੇ ਆਪਣੀ ਪਲੇਟ 'ਚ ਕੱਢ ਲਾਂਗੇ, ਠੀਕ ਹੈ। ਇਹਨਾਂ ਸਾਰਿਆਂ ਕਰੇਲਿਆਂ ਨੂੰ ਆਪਾਂ ਪਲੇਟ ਵਿੱਚ ਕੱਢ ਲਾਂਗੇ। ਤੇ ਲਓ ਜੀ, ਇੱਧਰ ਆਪਣਾ ਆਪਣੇ ਕਰੇਲੇ ਆਪਾਂ ਕੱਢ ਲੈਣੇ, ਠੀਕ ਹੈ, ਕੱਢ ਲਏ ਸਾਰੇ। ਤੇ ਹੁਣ ਆਪਾਂ ਇਹ ਜਿਹੜਾ ਐਕਸਟਰਾ ਤੇਲ ਹੈ ਨਾ, ਇਹ ਵੀ ਕੱਢ ਲਾਂਗੇ। ਬਹੁਤ ਘੱਟ ਤੇਲ 'ਚ ਬਣਾਵਾਂਗੇ ਆਪਾਂ। ਹੁਣ ਇਹ ਸਾਰਾ ਆਪਾਂ ਕੌਲੀ ਦੇ ਵਿੱਚ ਐਕਸਟਰਾ ਤੇਲ ਕੱਢ ਲੈਣਾ, ਕਿਉਂਕਿ ਫਾਲਤੂ ਤੇਲ ਆਪਾਂ ਨੂੰ ਕੋਈ ਚਾਹੀਦਾ ਨਹੀਂ। ਮਸ ਇੱਕ ਤੇਲ ਹੈ ਗਰਮ, ਇਹਨੂੰ ਮੈਂ ਰੱਖ ਦੇਣੀ ਨੀਚੇ। ਆ ਲਓ ਜੀ, ਥੋੜ੍ਹਾ ਜਿਹਾ ਤੇਲ ਰੱਖਾਂਗੇ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਪਾ ਦੇਣਾ ਆਪਣਾ ਲਸਣ ਤੇ ਅਦਰਕ ਦਾ ਪੇਸਟ ਪਾਣਾ, ਠੀਕ ਹੈ। ਲਸਣ ਅਦਰਕ ਦਾ ਪੇਸਟ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੈਣਾ, ਕਿਉਂਕਿ ਕੱਚਾਪਨ ਨਾ ਬਿਲਕੁਲ ਵੀ ਆਪਣੇ ਲਸਣ ਦਾ ਨਾ ਆਵੇ। ਥੋੜ੍ਹਾ ਜਿਹਾ ਬਰਾਊਨ ਕਰ ਲੈਣਾ। ਲਓ ਜੀ, ਹੁਣ ਇਹ ਥੋੜ੍ਹਾ ਜਿਹਾ ਜਿਵੇਂ ਬਰਾਊਨ ਹੋ ਗਿਆ, ਦਿਖ ਰਿਹਾ ਨਾ ਤੁਹਾਨੂੰ। ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਨੇ ਆਪਣੇ ਪਿਆਜ਼, ਪਿਆਜ਼ ਪਾ ਦੇਣੇ ਆ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਪਿਆਜ਼ਾਂ ਨੂੰ ਜਿਵੇਂ ਆਪਾਂ ਨੋਰਮਲ ਮਸਾਲੇ ਦੀ ਤਰ੍ਹਾਂ ਭੁੰਨਦੇ ਆ ਨਾ, ਮੈਂ ਪਿਆਜ਼ ਦੇ ਵਿੱਚ ਸਾਬਤ ਮਿਰਚਾਂ ਸੁੱਟੀਆਂ, ਤੁਸੀਂ ਚਾਹੋ ਤਾਂ ਇਹਨਾਂ ਨੂੰ ਕਟਿੰਗ ਵੀ ਕਰ ਸਕਦੇ ਹੋ, ਕਿਉਂਕਿ ਇਹ ਸਾਬਤ ਹਰੀਆਂ ਉਹਦੇ 'ਚ ਫਿਰ ਦਿਖਦੀਆਂ ਨਹੀਂ, ਮਿਰਚੀ ਜ਼ਿਆਦਾ ਹੋ ਜਾਂਦੀ ਹੈ, ਥੋੜ੍ਹੀ ਲਾਲ ਵੀ ਪਾ ਦਿੰਦੇ। ਤੁਸੀਂ ਵਿੱਚੋਂ ਕੱਟ ਵੀ ਮਾਰ ਸਕਦੇ ਹੋ, ਮੈਂ ਕੱਟ ਮਾਰਿਆ ਹੋਇਆ। ਜੇ ਬਰੀਕ ਬਰੀਕ ਕੱਟਣੀ ਆ, ਬਰੀਕ ਵੀ ਕੱਟ ਸਕਦੇ ਹੋ। ਹੁਣ ਇਹਨੂੰ ਮਸਾਲੇ ਦੀ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਭੁੰਨਾਂਗੇ ਪਹਿਲਾਂ। ਲਓ ਜੀ, ਆ ਦੇਖੋ ਥੋੜ੍ਹੇ ਥੋੜ੍ਹੇ ਪਿਆਜ਼ ਸਾਡੇ ਬਰਾਊਨ ਵੀ ਹੋ ਗਏ ਨੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾਵਾਂਗੇ ਨਮਕ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ, ਆਪਣੇ ਟੇਸਟ ਅਨੁਸਾਰ ਪਾਉਣਾ। ਹਲਕੀ ਜਿਹੀ ਇਹਦੇ 'ਚ ਨਾ ਕਸ਼ਮੀਰੀ ਮਿਰਚ ਜਿਹਨੂੰ ਕਹਿ ਦਿੰਦੇ ਆ, ਉਹ ਪਾ ਦੇਣੀ ਹੈ ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾ ਦੇਣਾ ਮਿਕਸ ਮਸਾਲਾ, ਜਿਹਨੂੰ ਕਿਚਨ ਕਿੰਗ ਮਸਾਲਾ ਕਹਿ ਦਿੰਦੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਜਿਵੇਂ ਨੋਰਮਲ ਮਸਾਲਾ ਭੁੰਨੀ ਦਾ, ਠੀਕ ਹੈ ਜੀ। ਇਹਨੂੰ ਭੁੰਨ ਕੇ ਥੋੜ੍ਹਾ ਜਿਹਾ ਰਲਾ ਕੇ ਹੁਣ ਆਪਾਂ ਜਿਹੜਾ ਟਮਾਟਰ ਦਾ ਪੇਸਟ ਬਣਾਇਆ ਨਾ, ਉਹ ਇਹਦੇ ਵਿੱਚ ਰਲਾ ਦਾਂਗੇ। ਹੁਣ ਇਹਨੂੰ ਜਿਵੇਂ ਮਸਾਲਾ ਬਣਾਉਂਦੇ ਆ ਨਾ, ਇੱਦਾਂ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਵਾਲੇ ਟਮਾ ਜਿਹੜੇ ਕਰੇਲੇ ਹੁੰਦੇ ਨੇ, ਬਹੁਤ ਵਧੀਆ ਵੀ ਹੁੰਦੇ ਆ, ਕੋਈ ਨੁਕਸਾਨ ਵੀ ਨਹੀਂ ਦਿੰਦੇ ਤੇ ਟੇਸਟੀ ਵੀ ਬਹੁਤ ਬਣਦੇ ਆ। ਮੈਂ ਜਿਸ ਤਰ੍ਹਾਂ ਦੇ ਵੀ ਕਰੇਲੇ ਬਣਾਉਂਦੀ ਹੁੰਦੀ ਹਾਂ, ਹਮੇਸ਼ਾ ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਲਓ ਜੀ, ਥੋੜ੍ਹਾ ਸਾਡਾ ਕੱਚਾਪਨ ਇਹਦਾ ਜਿਵੇਂ ਖਤਮ ਹੋ ਜਾਂਦਾ। ਤੇ ਹੁਣ ਆਪਾਂ ਜਿਹੜੇ ਆਪਾਂ ਉਹ ਕੀਤੇ ਸੀ ਨਾ, ਇਹ ਵਾਲਾ ਨਿਚੋੜਿਆ ਸੀ ਆਪਾਂ ਇਹਦੇ ਛਿਲਕੇ, ਠੀਕ ਹੈ, ਉਹ ਇਹਦੇ ਵਿੱਚ ਹੀ ਪਾ ਦੇਣੇ ਨੇ ਆਪਾਂ, ਇਹਦੇ ਵਿੱਚ ਹੀ ਪਾ ਦਾਂਗੇ। ਇਹਨਾਂ ਨੂੰ ਆਪਾਂ ਵਿੱਚ ਹੀ ਮਿਕਸ ਕਰ ਲੈਣਾ। ਹੁਣ ਇਹਨਾਂ ਨੂੰ ਵੀ ਆਪਾਂ ਭੁੰਨਣਾ, ਦੋ ਕੁ ਮਿੰਟ ਤੁਸੀਂ ਭੁੰਨਣਾ ਅੱਛੀ ਤਰ੍ਹਾਂ, ਤਾਂ ਕਿ ਜਿਹੜਾ ਇਹਨਾਂ ਦਾ ਕੱਚਾਪਨ ਹੋਏਗਾ ਨਾ, ਉਹ ਵੀ ਬਿਲਕੁਲ ਖਤਮ ਹੋ ਜਾਏਗਾ, ਥੋੜ੍ਹੇ ਪੱਕ ਜਾਣਗੇ। ਤੇ ਸਪੈਸ਼ਲ ਫਿਰ ਇਹਦੇ ਵਿੱਚ ਮੈਂ ਦੇਖੋ, ਨਹੀਂ ਤੇ ਪਹਿਲਾਂ ਕਟਿੰਗ ਕਰਕੇ ਪਾਉਂਦੀ ਸੀ, ਅੱਜ ਮੈਂ ਉਬਲੇ ਹੋਏ ਆਲੂ ਲਏ ਨੇ, ਦੋ ਤਿੰਨ ਆਲੂ ਲੈ ਲੈਣੇ ਤੁਸੀਂ। ਆ ਦੇਖੋ, ਇਹਨਾਂ ਨੂੰ ਆਪਾਂ ਇੱਦਾਂ ਫੇਹ ਲੈਣਾ, ਠੀਕ ਹੈ। ਇਹਦੇ ਨਾਲ ਵੀ ਹੋਰ ਵਧੀਆ ਟੇਸਟ ਬਣਾਉਣਾ ਚਾਹੀਦਾ ਨਾ, ਬਹੁਤ ਵਧੀਆ ਟੇਸਟ ਬਣ ਜਾਏਗਾ ਇਹਦਾ। ਆ ਲਓ ਜੀ, ਇੱਦਾਂ ਆਪਾਂ ਇਹਨਾਂ ਨੂੰ ਫੇਹ ਲੈਣਾ, ਤਦ ਤੱਕ ਸਾਡੇ ਆਪਣੇ ਆ ਪਿਆਜ਼ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਭੁੱਜ ਜਾਣ, ਸਾਡਾ ਟਮਾਟਰ ਦਾ ਕੱਚਾਪਨ ਖਤਮ ਹੋ ਜਾਏ, ਛਿਲਕਿਆਂ ਦਾ ਕੱਚਾਪਨ ਖਤਮ ਹੋ ਜਾਏ। ਇਸ ਤਰੀਕੇ ਨਾਲ ਆਪਾਂ ਇਹਨੂੰ ਦੋ ਮਿੰਟ ਭੁੰਨਦੇ ਰਹਿਣਾ। ਤੇ ਲਓ ਜੀ, ਹੁਣ ਸਾਡਾ ਇਹ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਜਿਹੜੇ ਬੋਇਲਡ ਕੀਤੇ ਹੋਏ ਆਲੂ ਸੀ ਨਾ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਣੇ। ਵਿੱਚ ਪਾ ਕੇ ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਹੁਣ ਸਭ ਤੋਂ ਲਾਸਟ ਵੀ ਦੇ ਵਿੱਚ ਆਪਾਂ ਕੀ ਕਰਨਾ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਿਆ ਨਾ। ਦੇਖੋ ਜੀ, ਇਹ ਬਿਲਕੁਲ ਰਲ ਗਿਆ ਨਾ, ਬਿਲਕੁਲ ਵੀ ਆਲੂ ਵੀ ਨਹੀਂ ਤੁਹਾਨੂੰ ਦਿਖਾਈ ਦੇ ਰਹੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਣਾ ਅਮਚੂਰ, ਪਾ ਦਿਓ, ਆ ਲਓ, ਥੋੜ੍ਹਾ ਜਿਹਾ ਅਮਚੂਰ ਪਾ ਦਿਓ, ਇਹਦੇ ਨਾਲ ਬਹੁਤ ਵਧੀਆ ਟੇਸਟ ਆ ਜਾਂਦਾ। ਹਲਕੀ ਜਿਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਤੇ ਪੀਸਿਆ ਹੋਇਆ ਜਿਹੜਾ ਜੀਰਾ ਭੁੰਨਿਆ ਹੋਇਆ ਹੁੰਦਾ ਨਾ, ਉਹ ਪਾ ਦੇਣਾ। ਲਓ ਜੀ, ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਕੇ ਹੁਣ ਆਪਾਂ ਜਿਹੜੇ ਆਪਣੇ ਕਰੇਲੇ ਨੇ ਨਾ ਫਰਾਈ ਕੀਤੇ ਹੋਏ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਅਰੇ ਇੱਦਾਂ ਪਾ ਕੇ ਹੁਣ ਇਹਨਾਂ ਨੂੰ ਆਪਾਂ ਰਲਾ ਦਾਂਗੇ। ਤੇ ਤੁਸੀਂ ਇਹ ਵਾਲੇ ਕਰੇਲੇ ਸਪੈਸ਼ਲੀ ਬਣਾ ਕੇ ਦੇਖਿਓ ਜੀ, ਫਿਰ ਮੈਨੂੰ ਜ਼ਰੂਰ ਕਮੈਂਟ ਵਿੱਚ ਦੱਸਿਆ ਕਰੋ, ਜਦੋਂ ਬਣਾਉਂਦੇ ਹੁੰਦੇ ਹੋ ਨਾ, ਫਿਰ ਮੈਨੂੰ ਦੱਸਿਆ ਕਰੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਥੋੜ੍ਹੀ ਦੇਰ ਆਪਾਂ ਇਹਨੂੰ ਹਲਕਾ ਜਿਹਾ ਸਿਮ ਸਿਮ ਅੱਗ ਤੇ ਰੱਖ ਦੇਣਾ, ਤਾਂ ਕਿ ਜਿਹੜਾ ਇਹਦੇ 'ਚ ਸਾਰਾ ਕੁਛ ਰਮ ਜਾਵੇ, ਨਮਕ ਮਿਰਚ ਸਾਰਾ ਕੁਛ।
ਤੇ ਇਹਨੂੰ ਤੁਸੀਂ ਪਰੌਂਠੀ ਦੇ ਨਾਲ ਜਿੱਦਾਂ ਮਰਜ਼ੀ ਸਰਵ ਕਰੋ, ਠੀਕ ਹੈ। ਬਹੁਤ ਵਧੀਆ ਵੀ ਲੱਗਦੇ ਆ, ਬਹੁਤ ਟੇਸਟੀ ਵੀ ਲੱਗਦੇ ਆ। ਮੇਰੀ ਇਹ ਵਾਲੀ ਰੈਸਿਪੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਕਿੱਥੋਂ ਕਿੱਥੋਂ ਵੇਖਦੇ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆ ਦੇਖੋ, ਇਸ ਤਰ੍ਹਾਂ ਤਰੀਕੇ ਨਾਲ ਮੈਂ ਬਣਾਉਂਦੀ ਹੁੰਦੀ ਆ ਕਰੇਲੇ। ਇਸ ਇਹ ਵਾਲੇ ਵਧੀਆ ਲੱਗਦੇ ਆ ਕਿ ਕਿਹੜੇ ਤੁਹਾਨੂੰ ਭਰਵੇਂ ਕਰੇਲੇ ਵਧੀਆ ਲੱਗਦੇ, ਮੈਨੂੰ ਜ਼ਰੂਰ ਦੱਸਿਓ। ਬਾਕੀ ਇਹ ਵਾਲੀ ਰੈਸਿਪੀ ਮੇਰੀ ਸੌਰੀ ਰੈਸਿਪੀ ਮੇਰੀ ਕਿੱਦਾਂ ਦੀ ਲੱਗੀ ਦੱਸਿਓ ਮੈਨੂੰ, ਕਿੱਥੋਂ ਦੇਖ ਰਹੇ ਹੋ। ਤੇ ਲੋ ਜੀ, ਆ ਦੇਖੋ, ਕਰੇਲੇ ਬਣ ਕੇ ਹੋ ਗਏ ਤਿਆਰ। ਜਿਹਨੂੰ ਵਧੀਆ ਲੱਗੇ, ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੇ ਕਰੇਲੇ ਕਿਹਨੂੰ ਕਿਹਨੂੰ ਪਸੰਦ ਆਏ ਆ, ਠੀਕ ਹੈ। ਜੇਕਰ ਪਸੰਦ ਆਏ ਤੇ ਪਿਆਰਾ ਜਿਹਾ ਲਾਈਕ, ਨਹੀਂ ਪਸੰਦ ਆਏ ਤੇ ਡਿਸਲਾਈਕ ਕਰ ਦਿਓ, ਠੀਕ ਹੈ ਜੀ। ਤੇ ਗਾਇਸ, ਸੱਚੀ ਗੱਲ ਦੱਸਾਂ, ਮੈਨੂੰ ਇੰਨੀ ਅੱਛੀ ਖੁਸ਼ਬੂ ਆ ਰਹੀ ਹੈ ਨਾ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਟੇਸਟੀ ਵੀ ਬਣੇ ਹੋਣਗੇ, ਕਿਉਂਕਿ ਮੈਂ ਪਹਿਲਾਂ ਬਹੁਤ ਵਾਰੀ ਬਣਾਏ ਤੇ ਮੈਨੂੰ ਕਰੇਲੇ ਬਹੁਤ ਜ਼ਿਆਦਾ ਪਸੰਦ ਹੈ। ਮੇਰੇ ਘਰ ਦੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਕਰੇਲੇ ਤਾਂ ਸਾਡੇ ਘਰਦਿਆਂ ਦੀ ਜਾਨ ਹੈ ਜੀ, ਠੀਕ ਹੈ। ਤੇ ਲਓ ਜੀ, ਜੇਕਰ ਤੁਸੀਂ ਇਹ ਵਾਲੇ ਕਰੇਲੇ ਇੱਕ ਵਾਰ ਬਣਾ ਲਏ ਨਾ, ਤੇ ਯਾਦ ਕਰੋਗੇ ਕਰੇਲੇ ਬਣਾ ਕੇ ਵੀ ਤੇ ਖਾਂਦੇ ਹੋਏ ਵੀ।